ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਆ ਦਿਮਾਗ ਖਰਾਬ ਕਰਕੇ ਰੱਖਿਆ, ਨਾ ਕੋਈ ਕੰਮ ਕਰਨਾ ਨਾ ਹੋਰ, ਖੱਜਲ ਹੋਣ ਨੂੰ ਹੈਗਾ ਵਾ। ਨਾਲ ਉਦਾਂ ਦਾ ਦੀਪੂ ਆ, ਨਾ ਔਂਤਰੇ ਨੇ ਕਦੇ ਗੱਲ ਕੀਤੀ, ਨਾ ਕੋਈ ਕੰਮ ਕੀਤਾ, ਨਾ ਚੱਕ ਕੇ ਕਮੇਟੀਆਂ ਵੀ ਖਾ ਖੂ ਗਿਆ ਵਾ। ਮਰ ਜਾਣਾ, ਲੈ ਲੱਥ ਜਾਣਾ। ਕੁੱਕੀ ਦੀਆਂ ਕਮੇਟੀਆਂ ਵੀ ਲੈ ਗਿਆ ਵਾ, ਮਰ ਜਾਣਾ, ਲੈ ਲੱਥ ਜਾਣਾ, ਗੁੱਸਾ ਚੜਾਉਣ ਡਿਆ। ਅੱਜ ਮੈਨੂੰ ਕੁੱਕੀ ਦਾ ਵੀ ਫੋਨ ਆਇਆ, ਅਗਲੀ ਕਹਿੰਦੀ ਵੀ ਮੇਰੀਆਂ ਕਮੇਟੀਆਂ ਦੇ ਕੇ ਜਾਓ। ਇਹਨਾਂ ਦਾ ਸ਼ਰਮ ਲਾਹੀ ਪਈ ਆ, ਨਾਲ ਮੇਰੀ ਵੀ ਬੇਇੱਜ਼ਤੀ ਕਰਾਉਣ ਡਏ ਆ। ਹਾਂ, ਨਾ ਕਿਤੇ ਘਰ ਦਾ ਕੋਈ ਕੰਮ ਕਰਨਾ।
ਚਾਦਰ ਨਵੀਂ ਲਿਆਂਦੀ ਆ ਵਾਲੀ?
ਆਹੋ, ਲਿਆਂਦੀ ਨਵੀਂ, ਨੋਟ ਫੜਾਏ ਤੂੰ, ਨਵੀਂ ਲਿਆਂਦੀ ਚੱਦਰ। ਕਮੇਟੀਆਂ ਤਾਂ ਉਹ ਖਾ ਗਿਆ ਤੇ ਨਵੀਂ ਕਿੱਥੋਂ ਆ ਗਈ ਚੱਦਰ?
ਕਿੰਨੀ ਕਮੇਟੀ ਖਾ ਗਿਆ ਦੀਪੂ?
ਖਾ ਗਿਆ 10-20 ਹਜ਼ਾਰ ਉਹਦਾ ਕੇ ਕੁੱਕੀ ਦਾ।
ਅੱਛਾ।
ਹਾਂ, ਕਿੰਨੀ ਵਾਰ ਕਿਹਾ ਸਮਝ ਜਾ, ਸਮਝਦਾ ਹੀ ਨਹੀਂ ਆ। ਨਹੀਂ ਤੂੰ ਵੀ ਟਿਊਸ਼ਨ ਟਿਊਸ਼ਨ ਚੱਲ ਜਿਆ ਕਰ, ਤੈਨੂੰ ਮੈਂ ਦੱਸਾਂ। ਗੁੱਸਾ ਚੜਾਉਂਦੀ ਧੀ, ਇੱਕ ਦਿਨ ਤੂੰ ਛੁੱਟੀ ਕੀਤੀ ਹੁੰਦੀ ਆ, ਤੂੰ ਵੀ ਦੀਪੂ ਵਰਗੀ ਹੋ ਗਈ ਆ ਵਿਹਲੜ। ਹਾਂ, ਅੰਦਰ ਕਿਤੇ ਜੁੱਤੀਆਂ ਦਾ ਲੈ ਆਉਂਦੇ ਆ, ਢੇਰ ਚੱਕ ਲਿਆਉਂਦੇ ਆ। ਉਦਾਂ ਦੇ ਇਹਨਾਂ ਨੂੰ ਕਦੇ ਅਕਲ ਨਹੀਂ, ਮੌਤ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਕੋਈ ਕੰਮ ਕਰਨਾ ਹੀ ਨਹੀਂ ਇਹਨਾਂ ਨੇ ਚੱਜ ਦਾ। ਹਾਂ, ਜੇ ਤੈਨੂੰ ਸਵੇਰੇ ਠਾਲੀਦਾ ਤੂੰ ਵੀ ਨਹੀਂ ਉੱਠਦਾ। ਮਰ ਜਾਣਾ, ਤੂੰ ਵੀ ਦੀਪੂ ਵਾਂਗੂ ਖੱਜਲ ਹੁੰਦਾ ਫਿਰਦਾ, ਨਾ ਤੈਨੂੰ ਅਕਲ ਨਾ ਮੌਤ, ਲੈ ਲੱਥ ਜਾਣਿਆ।
ਸਬਜ਼ੀ ਤੇ ਬਣਾ ਲਾ, ਅੱਜ ਕਾਹਦੀ ਬਣਾਉਣੀ ਸਬਜ਼ੀ?
ਸਬਜ਼ੀ ਬਣਾ ਲਾਂਗੇ, ਮੈਂ ਮੁਰਗਾ ਬਣਾਉਣ ਲੱਗੀ ਆ। ਸਬਜ਼ੀ ਬਣਾ ਲਾਂਗੇ ਸਬਜ਼ੀ ਵੀ। ਚੱਲ ਨੀ ਝਾੜੂ ਲੈ ਕੇ ਆ ਜਾ ਕੇ। ਇੱਕ ਗਰਮੀ ਨੇ ਮੱਤ ਮਾਰੀ, ਗਰਮੀ ਹੈ ਹੀ ਬਹੁਤ ਜ਼ਿਆਦਾ ਵਾ। ਗੁੱਸਾ ਚੜ੍ਹੀ ਜਾਂਦਾ ਅੱਜ ਮੈਨੂੰ।
ਪੱਖਾ ਚਲਾਉਣਾ ਨਾ।
ਪੱਖਾ ਚਲਾ ਲੈ, ਬਿਜਲੀ ਦਾ ਬਿੱਲ ਕਿਹਨੇ ਦੇਣਾ ਵਾ? ਪੱਖਾ ਚਲਾ ਲੈ।
ਇੰਨਾ ਬਿੱਲ ਥੋੜੀ ਆ ਚੱਲਿਆ।
ਬਿਜਲੀ ਦਾ ਬਿੱਲ ਪਤਾ ਨਹੀਂ ਕਿਹਨੇ ਦੇਣਾ ਵਾ। ਪੱਖਾ ਚਲਾ ਲਾ।
ਚੱਲਿਆ।
ਪੱਖਾ ਤਾਂ ਬੜਾ ਚਲਵਾਉਣਾ ਵਾ, ਨਾ ਕਿਸੇ ਨੇ ਬਿੱਲ ਤਾਰਨਾ ਨਾ ਹੋਰ।
ਅੱਛਾ, ਪੜ੍ਹਨ ਲੱਗੀ ਆ?
ਆ ਪੜ੍ਹਨ ਲੱਗੀ, ਤੂੰ ਵੀ ਪੜ੍ਹ ਲਾ।
ਮੰਮੀ, ਮੈਂ ਕੰਮ
ਤੂੰ ਤਾਂ ਸਕੂਲੇ ਵੜਿਆ ਨਹੀਂ, ਪੂਰਾ ਦਿਨ ਸਕੂਲੇ ਭੇਜਦੇ ਰਹੇ ਤੇ ਉਦੋਂ ਭੱਜ ਆਉਂਦਾ ਰਿਹਾ ਮਾਸਟਰ ਨਾਲ ਲੜ ਕੇ। ਹਾਂ।
ਲਓ ਮੰਮਾ ਜੀ।
ਕੋਈ ਨਹੀਂ, ਦੀਪੂ ਨੂੰ ਤਾਂ ਲੱਭ ਲੈਣ ਦੇ, ਦੀਪੂ ਨੂੰ ਤੇ ਚੀਰਨਾ ਚੰਗੀ ਤਰ੍ਹਾਂ। ਦੀਪੂ ਮਰ ਜਾਣੇ ਨੇ ਬੜਾ ਦਿਮਾਗ ਖਾਧਾ ਪਿਆ ਮੇਰਾ।
ਮੰਮੀ, ਲਓ ਝਾੜੂ।
ਆਹੋ, ਦੀਪੂ ਦਾ ਤਾਂ ਵੇਖੀਂ ਕਿੱਦਾਂ ਮਾਂਜਾ ਲਾਉਣੀ ਆ। ਪਰਾਂ ਹੋ ਜਾ ਨੀ, ਝਾੜੂ ਲਾਉਣ ਦੇ। ਆਹ ਬਾਹਲਾ ਹੀ ਦਿਮਾਗ ਖਰਾਬ ਕਰਕੇ ਰੱਖਿਆ ਇਹਨਾਂ ਨੇ ਕਿਤੇ। ਜੇ ਇਹਨਾਂ ਨੂੰ ਕੋਈ ਕੰਮ ਕਹੀਏ ਤਾਂ ਨਹੀਂ ਇਹਨਾਂ ਨੇ ਆਖੇ ਲੱਗਣਾ। ਇਹਨੂੰ ਦੁਕਾਨ ਦਾ ਕਹੀਦਾ ਤੇ ਇਹਨੂੰ ਮੌਤ ਪੈ ਜਾਂਦੀ ਮਰ ਜਾਣੇ ਨੂੰ। ਕੋਈ ਕੰਮ ਕਹੀਏ ਇਹਨਾਂ ਨੂੰ ਮੌਤ ਪੈ ਜਾਂਦੀ ਆ। ਇਹਨੂੰ ਮੈਂ ਕਿਹਾ 10 ਮਿੰਟ ਕੁੱਕੀ ਕੋ ਹੋ ਆ, ਕੁੱਕੀ ਕੋ ਜਾ ਕੇ ਕਮੇਟੀਆਂ ਉਹਨਾਂ ਦੇ ਆ, ਉਹ ਵੀ ਨਹੀਂ ਗਿਆ ਇਹ।
ਤੇ ਕੁੱਕੀ ਕਮੇਟੀਆਂ ਤੇ ਲੈ ਗਿਆ ਉਹ ਦੀਪੂ, ਤੇ ਹੁਣ ਕੀ ਕਰੀਏ?
ਤੇ ਉਹਦੀ ਕਮੇਟੀ ਤਾਰਨੀ ਨਹੀਂ, ਅਗਲੀ ਅੱਗੋਂ ਬੇਇੱਜ਼ਤੀ ਕਰਨ ਡਈ ਆ।
ਅਗਲੀ ਗਾਲਾਂ ਕੱਢਦੀ ਹੁਣ।
ਆਹੋ, ਉਹਦੀਆਂ ਕਮੇਟੀਆਂ ਨਹੀਂ ਦੇਣੀਆਂ ਅਗਲੀ ਦੀਆਂ। ਤੁਸੀਂ ਤੇ ਸ਼ਰਮ ਲਾਹੀ ਆ। ਰਾਸ਼ਨ ਮਿਲ ਜਾਂਦਾ ਆਰਾਮ ਨਾਲ, ਉੱਤੋਂ ਪੱਖਾ ਚੱਲਦਾ ਮਿਲ ਜਾਂਦਾ ਤੇ ਲੰਮੇ ਪਏ ਰਹਿੰਦੇ।
ਚਲੋ ਆਪੇ ਤੇ ਕਹਿੰਦੇ ਦੀਪੂ ਨੂੰ ਕਮੇਟੀਆਂ ਤਾਰ ਆ, ਤਾਰ ਆ ਜਾ ਕੇ, ਤੇ ਹੁਣ ਕਮੇਟੀ ਸਾਰੀ ਚੁੱਕ ਕੇ ਲੈ ਗਿਆ ਫਿਰ।
ਹਾਂ, ਕਮੇਟੀ ਲੈ ਗਿਆ ਮਰ ਜਾਣਾ, ਫੋਨ ਵੀ ਵੇਚ ਗਿਆ ਵਾ। ਮੈਂ ਕਿਹਾ ਵੀ ਸੀ ਮਰ ਜਾਣਿਆ ਫੋਨ ਹੀ ਦੇ ਜਾ, ਫੋਨ ਵੀ ਵੇਚ ਗਿਆ। ਹਾਂ ਛੱਡ ਗਿਆ ਹੁਣ ਤੇਰਾ, ਆਹ ਛੱਡ ਗਿਆ, ਆਹ ਸਿਆਪਾ ਮੇਰੇ ਭਾ ਦਾ ਛੱਡ ਗਿਆ। ਇਹ ਤੇ ਗੱਲ ਹੁੰਦੀ ਆ ਭਲਾ, ਬੰਦਾ ਪੁੱਛੇ, ਇਹ ਤੇ ਗੱਲ ਥੋੜੀ ਹੋਣ ਡਈ ਆ।
ਫੋਨ ਛੱਡ ਗਿਆ। ਮੈਂ ਸਗੋਂ ਆਹ ਕਰੀਮ ਮੰਗਾਈ ਸੀਗੀ ਵੀ ਮਰ ਜਾਣੇ ਲਿਆ ਦੀ, ਉਹ ਵੀ ਨਹੀਂ ਲਿਆ ਕੇ ਗਿਆ, ਕਮੇਟੀਆਂ ਚੱਕ ਕੇ ਖਾ ਗਿਆ ਮਰ ਜਾਣੇ। ਆਹ ਕਰੀਮ ਵੀ ਨਹੀਂ ਮੈਨੂੰ ਲਿਆ ਕੇ ਦਿੱਤੀ। ਆ ਫੇਰ ਮੈਂ ਮੰਗਾਈ, ਆ ਵੇਖੀ, ਆ ਮੀਸ਼ੋ ਚੋਂ ਮੰਗਾਈ ਮੈਂ ਕਰੀਮ। ਮਰ ਜਾਣੇ ਨੇ ਦਿਮਾਗ ਖਰਾਬ ਕੀਤਾ। ਹੁਣ ਮੈਂ ਕੁੱਕੀ ਦੀਆਂ ਕਮੇਟੀਆਂ ਦਵਾਂ ਕਿ ਕੀ ਕਰਾਂ? ਮੈਂ ਕਰੀਮ ਦੇ ਪੈਸੇ ਲਾਵਾਂ, ਆ ਕਰੀਮ ਦੇ ਪੈਸੇ ਲਾਵਾਂ ਕਿ ਕਮੇਟੀਆਂ ਮੰਗਾਵਾਂ? ਮੈਨੂੰ ਤਾਂ ਸਮਝ ਨਹੀਂ ਆਉਂਦੀ।
ਚੱਲ ਮੂੰਹ ਤੇ ਮੂੰਹ ਤੇ ਤੂੰ ਹੀ ਸਾਫ਼ ਕਰਨ, ਦੀਪੂ ਥੋੜੀ ਕਰਨਾ।
ਆਹ ਦੀਪੂ ਨੇ ਕਰਨਾ। ਆ ਵੇਖ, ਦੀਪੂ ਦਾ ਵੀ ਵੇਖੀ ਕਿੱਦਾਂ ਲੈ ਲੱਥ। ਆ ਕਰੀਮਾਂ ਮੰਗਾਈਆਂ ਹੁਣ ਮੈਂ, ਇਹ ਕਿਹੜੀਆਂ ਸਸਤੀਆਂ ਆ ਗਈਆਂ। ਆਹੋ। ਹੁਣ
ਚੱਲ ਮੂੰਹ ਤੇ ਤੂੰ ਹੀ ਸਾਫ਼ ਕਰਨਾ ਫਿਰ।
ਵੀ ਚੱਲ ਜਾ ਤੂੰ ਵੀ, ਤੈਨੂੰ ਮੈਂ ਕਹਿੰਨੀ ਮੇਰਾ ਬਹੁਤ ਦਿਮਾਗ ਖਰਾਬ ਅੱਜ ਹੋਇਆ ਈ ਓ, ਤੈਨੂੰ ਮੈਂ ਦੱਸਦਾ, ਸੂਤਰ ਬੜੇ ਕਰਨੇ ਮੈਂ ਸਾਰੇ। ਆਵੇ ਰਸੋਈ ਚ ਤਾਂ ਰਸੋਈ ਚ ਕਦੇ ਅੰਤਰਾ ਭਾਂਡਿਆਂ ਦਾ ਢੇਰ ਲੱਗਾ, ਉਹ ਮੇਰੇ ਭਾ ਦਾ ਖਪਾਈ, ਨਾ ਕੋਈ ਇਹਨਾਂ ਨੇ ਕੰਮ ਕਰਨਾ ਨਾ ਕੁਛ ਕਰਨਾ। ਆ ਪਹਿਲਾਂ ਅੰਦਰੋਂ ਖਲਾਰਾ ਚੁੱਕਾਂ। ਚੱਲ ਤੂੰ ਵੀ ਬਾਹਰ ਚੱਲ। ਹਾਂ।
ਕੰਮ ਕਰਿਆ ਭਾਰੂ ਬੈਣ ਡਿਆ। ਇਹ ਦੀਪੂ ਨੂੰ ਸੱਦ ਲਿਆ।
ਕੰਮ ਦੀਪੂ ਨੇ ਕੀ ਕਰਨਾ? ਦੀਪੂ ਮਰ ਜਾਣਾ, ਖੱਜਲ ਹੁੰਦਾ ਫਿਰਦਾ, ਲੈ ਲੱਥ ਜਾਣਾ, ਗੁੱਸਾ ਚੜਾਉਂਦਾ ਈ। ਮਰ ਜਾਣੇ ਨੂੰ ਪਤਾ ਨਹੀਂ ਕਿੱਥੇ ਅੱਗ ਲੱਗੀ, ਕਿੱਥੇ ਫਿਰਨ ਡਿਆ ਈ ਉਹ। ਕਦੀ ਕਿਸੇ ਦੀ ਪਾਰਟੀ 'ਚ ਵੜ ਜਾਂਦਾ ਕੰਜਰ, ਕਿਸੇ ਦੀ ਪਾਰਟੀ 'ਚ ਵੜ ਜਾਂਦਾ, ਮੇਰੇ ਭਾ ਦਾ ਖਪਾ ਈ ਉਹ। ਜੇ ਕਹੀਏ ਤਾਂ ਫਿਰ ਮੂੰਹ ਵੱਟਦਾ, ਮੈਨੂੰ ਕਹਿੰਦੇ ਆ। ਨਾ ਮਰ ਜਾਣੇ ਨੂੰ ਸਮਝ ਵਾ ਨਾ। ਮੈਂ ਤਾਂ ਕਹਿੰਦੀ ਕਿਤੇ ਮੈਨੂੰ ਨਾ ਚੂਹਿਆਂ ਵਾਲੀ ਦਵਾਈ ਮਿਲੇ, ਮਰ ਜਾਣੇ ਦੀਪੂ ਨੂੰ ਪਾ ਕੇ ਕੰਮ ਮੁਕਾਵਾਂ। ਮਰ ਜਾਣੇ ਗੁੱਸਾ ਚੜਾ ਛੱਡਿਆ ਮੈਨੂੰ। ਮਰ ਜਾਣਾ ਕਮੇਟੀਆਂ ਚੁੱਕ ਕੇ ਲੈ ਗਿਆ। ਅਗਲੀ ਮੈਨੂੰ ਕਹਿਣ ਡਈ ਵਾਰ-ਵਾਰ, ਅਗਲੀ ਮੈਨੂੰ ਫੋਨ ਕਰਦੀ। ਕੱਲ ਮੈਨੂੰ ਉਹਨੇ ਫੋਨ ਕੀਤਾ, ਤੈਨੂੰ ਮੈਂ ਦੱਸਾਂ, ਮੇਰੀ ਗੱਲ ਸੁਣ, ਤੈਨੂੰ ਕਹਿਣ ਡਈ। ਕੱਲ ਉਹਨੇ ਮੈਨੂੰ ਫੋਨ ਕੀਤਾ ਹੈ, ਫੋਨ ਕੀਤਾ ਉਹਨੇ ਮੈਨੂੰ ਤੇ ਮੈਂ ਆਹੋ, ਮੈਨੂੰ ਫੋਨ ਕੀਤਾ ਕੁਕੀ ਨੇ, ਤੇ ਮੈਨੂੰ ਸ਼ਰਮ ਦੀ ਮਾਰੀ ਨਾ ਮੈਂ ਫੋਨ ਨਹੀਂ ਚੁੱਕਿਆ, ਮੈਂ ਲੁੱਕ ਗਈ ਵੀ ਫੋਨ ਆਉਣ ਡਿਆ ਉਹਦਾ।
ਹੂੰ। ਕਮੇਟੀ ਕੁਕੀ ਨੇ? ਹੂੰ।
ਤੇ ਇਹਨੂੰ ਮਰ ਜਾਣੇ ਨੂੰ, ਲੈ ਲੱਥ ਜਾਣੇ ਨੂੰ ਮਾਸਾ ਸ਼ਰਮ ਹੈ ਨਹੀਂ ਆ। ਫਿਰ ਗੁੱਸਾ ਚੜਾ ਦਿੰਦਾ ਮੈਨੂੰ, ਫਿਰ ਕਹਿੰਦਾ ਮੈਨੂੰ ਕਹਿੰਦੀ ਆ, ਕਹਿੰਦੀ ਆ। ਫਿਰ
ਯਾਰ ਆਰ ਤੂੰ ਵਾਜਾ ਵੇਚ ਆਈ ਤੇ ਆਹ ਵਾਜਾ ਕਿੱਥੋਂ ਆਇਆ ਹੁਣ ਤੇਰੇ ਕੋਲ?
ਵਾਜਾ ਵੇਚ ਆਈ, ਵਾਜਾ ਵੇਚ ਮਰ ਜਾਣਾ ਮੈਂ ਫੇਰ ਛਡਾਇਆ, ਮੈਂ ਆਪ ਹੁਣ ਛਡਾਇਆ, 200 ਦਾ ਵੇਚਿਆ ਸੀ।
ਹਾਂ।
ਤੇ ਮੈਂ ਹੁਣ ਉਹਨੂੰ 100 ਰੁਪਈਆ ਵੱਧ ਦਿੱਤਾ ਤੇ ਫੇਰ ਮੈਂ ਵਾਜਾ ਲੈ ਕੇ ਆਂਦਾ।
ਦੀਪੂ ਸਾਰੀ ਕਮੇਟੀ ਲੈ ਗਿਆ ਫਿਰ?
ਵਾਜਾ ਲੈ ਆਈ ਹੈਂ?
ਦੀਪੂ ਸਾਰੀ ਕਮੇਟੀ ਲੈ ਗਿਆ?
ਦੀਪੂ ਸਾਰੀ ਮਰ ਜਾਣਾ ਕਮੇਟੀ ਲੈ ਗਿਆ।
ਤੇ ਉਹ ਉਹ ਬੋਤਲ ਪੀਂਦੀ ਰਹਿੰਦੀ, ਉਹ ਉਹ ਬੋਤਲ ਪੀਂਦੀ ਰਹਿੰਦੀ, ਇਹ ਕੀ ਗੱਲ ਵਾ?
ਵੇ ਭਰਾਵਾ, ਮੈਂ ਤਾਂ ਬੜੀ ਅੱਕੀ ਫਿਰਦੀ ਆ।
ਜੁੰਡੀਆਂ ਵੇਖ ਉਹਦੀਆਂ।
ਇਹ ਬੋਤਲ ਇਹ ਤਾਂ ਪੀਂਦੀ ਰਹਿੰਦੀ, ਇਹਨੂੰ ਅੱਗ ਲੱਗੀ ਪਈ ਵੀ ਮੈਂ ਜੂਨਾ ਚੁੰਗਦੀ ਰਵਾਂ। ਟਿਊਸ਼ਨ ਇਹਨੇ ਜਾਣਾ ਨਹੀਂ, ਇਹਨੇ ਵੀ ਫ੍ਰੀ ਦੀ ਮੈਨੂੰ ਫੀਸ ਪਵਾਈ ਹੋਈ ਆ। ਇਹ ਕਿਤੇ ਨਹੀਂ ਜਾਂਦੀ ਟਿਊਸ਼ਨ ਇਹ ਨਹੀਂ ਜਾਂਦੀ, ਇਹ ਘਰੇ ਰਹਿ ਕੇ ਖੁਸ਼ ਰਹਿੰਦੀ ਆ। ਮੂੰਹ 'ਚ ਬੋਤਲ ਪਾ ਲੈਂਦੀ, ਮੌਨ ਵਰਤ ਰੱਖਿਆ ਇਹਨੇ। ਇਹਨੇ ਵੀ ਬੜਾ ਸਤਾਇਆ ਵਾ। ਕੀ ਬੰਦਾ ਕਰੂਗਾ, ਇਹ ਬੜਾ ਸਿਰ ਖਪਾਈ ਓ। ਬੰਦਾ ਨਾ ਕਹਿਣ ਜੋਗਾ ਨਾ ਹੋਰ। ਚਲ ਮੈਂ ਮੈਟ ਝਾੜ ਕੇ ਵਿਛਾ ਲਾਂ ਹੁਣ। ਚਲ।
ਹਾਂ, ਖਲਾਰਾ ਖਲੂਰਾ ਚੁੱਕਾ ਵੇ। ਆ ਵੀ ਇੱਥੇ ਛੱਡ ਗਿਆ ਵੇ, ਆ ਵੀ ਇੱਥੇ ਛੱਡ ਗਿਆ ਈ ਓ ਮਰ ਜਾਣਾ। ਇਹ ਵਜਾਉਂਦਾ ਹੁੰਦਾ ਸੀ ਉਦੋਂ, ਉੱਥੇ ਬਾਜੇ ਵਾਲਿਆਂ ਨਾਲ ਜਾਂਦਾ ਰਿਹਾ। ਚੇਚਾ ਮੈਂ ਆਹ ਬਾਜਾ ਲੈ ਕੇ ਦਿੱਤਾ ਮਰ ਜਾਣੇ ਨੂੰ, ਲੈ ਲੱਥ ਜਾਣੇ ਦੀਪੂ ਨੂੰ। ਹੈਂ, ਆ ਵੀ ਇੱਥੇ ਛੱਡ ਗਿਆ।
ਤੇ ਟੀਵੀ ਚੱਲਦਾ?
ਹੈਂ?
ਟੀਵੀ।
ਟੀਵੀ? ਟੀਵੀ ਵੀ ਖਰਾਬ ਕੀਤਾ ਪਿਆ ਵਾ। ਫਿਲਮਾਂ ਵੇਖਦਾ ਰਿਹਾ ਵਾ ਪੰਜਾਬੀ, ਤੇ ਮਰ ਜਾਣੇ ਨੇ ਖਰਾਬ ਕਰਕੇ ਸੁੱਟ ਦਿੱਤਾ। ਹੁਣ ਉਹਦਾ ਪੁਰਜਾ ਪੈਣਾ ਵਾ, ਤੇ ਉਹ ਪੁਰਜਾ ਵੀ ਕਹਿੰਦੇ 3000 ਦਾ ਪੈਣਾ, ਤੇ ਮੈਂ ਕਿਹੜੇ ਕਿਹੜੇ ਸਿਆਪੇ ਕਰਨੇ? ਮੇਰੇ ਕੋਲ ਨਹੀਂ ਹੁੰਦੇ, ਮੈਂ ਨਹੀਂ ਕਰਨੇ। ਮੇਰੇ ਭਾ ਦਾ ਥੋੜੀ ਖਪਾ ਵਾ ਸਾਰਾ, ਆਪ ਵੀ ਕੁਛ ਕਰਨਗੇ। ਆਹ, ਆਪ ਕੁਛ ਕਰਨਾ ਨਹੀਂ ਆ।
ਚਾਦਰ ਨਵੀਂ ਐ।
ਹਾਂ, ਨਵੀਂ ਐ। ਪੈਸੇ ਤਾਂ ਖਾ ਗਿਆ, ਉਹਨੂੰ ਚੱਦਰ ਲਈ ਪੈਸੇ ਦਿੱਤੇ, ਮਰ ਜਾਣੇ ਨੂੰ ਚੱਦਰ ਲਈ ਆ ਪੈਸੇ ਦਿੱਤੇ ਤੇ ਆਹ ਚੱਦਰ ਲਿਆ ਮੱਥੇ ਮਾਰੀ 150 ਵਾਲੀ। ਮੈਂ ਦਿੱਤਾ 800 ਰੁਪਈਆ ਤਾਂ 150 ਵਾਲੀ ਚੱਦਰ ਮੱਥੇ ਮਾਰੀ ਤੇ ਬਾਕੀ ਖਰੇ ਕਿੱਥੇ ਲੈ ਕੇ ਖੱਜਲ ਹੋ ਗਿਆ ਮਰ ਜਾਣਾ। ਗੁੱਸਾ ਚੜ੍ਹਾ ਛੱਡਦਾ। ਉਹ ਤਾਂ ਕਰੀਮਾਂ ਦੇ ਆ ਲਿਆ ਲਿਆ ਫਿਰ ਕਰੀਮਾਂ ਦੇ ਢੇਰ ਲਾਏ ਵੀ ਆ ਕਰੀਮਾਂ ਦੇ ਢੇਰ ਲਾਏ। ਇਹਨੂੰ ਮੈਂ ਕਿਹਾ ਨਾ ਲਿਆ, ਮੈਂ ਆਖੇ ਬੂਥੀ ਚਿੱਟੀ ਕੱਢਣੀ, ਬੂਥੀ ਚਿੱਟੀ ਕੱਢਣੀ, ਪੈਸੇ ਵੀ ਲੈ ਗਿਆ ਤੇ ਬੂਥੀ ਵੀ ਨਹੀਂ ਚਿੱਟੀ ਹੋਈ। ਅਗਲੀ ਮੈਨੂੰ ਗੱਲਾਂ ਕਰਦੀ ਕੁੱਕੀ, ਕਮੇਟੀਆਂ ਦੇ ਕੇ ਜਾਓ।
ਤੇ ਉਹ ਤੂੰ ਵੀ ਕਹਿੰਦੇ ਦੀਪੂ ਨੂੰ ਕਮੇਟੀ ਫੜਾਇਆ, ਫੜਾਇਆ, ਫੜਾਇਆ ਤੇ ਹੁਣ।
ਮੈਂ ਦੀਪੂ ਨੂੰ ਇਹ ਨਹੀਂ ਕਿਹਾ ਵੀ ਕਮੇਟੀਆਂ ਖਾ ਲਾ, ਫੜਾਇਆ, ਫੜਾਇਆ। ਚਲੋ, ਇਮਾਨਦਾਰੀ ਬਹੁਤ ਵੱਡੀ ਚੀਜ਼ ਹੁੰਦੀ ਆ। ਮੈਂ ਉਹਨੂੰ ਇਹ ਨਹੀਂ ਕਿਹਾ ਵੀ ਕਮੇਟੀਆਂ ਖਾ ਲਾ। ਮੈਂ ਤਾਂ ਉਹਨੂੰ ਇੰਨੀ ਮਰ ਜਾਣੇ ਨੂੰ ਗੱਲ ਕਹੀ ਸੀ ਵੀ ਮਰ ਜਾਣਿਆ ਉੱਥੇ ਕਮੇਟੀ ਦੇ ਆ। ਕਮੇਟੀ ਦੇਣ ਗਿਆ ਤਾਂ ਮੇਲਾ ਵੇਖਣ ਗਿਆ, ਪਤਾ ਨਹੀਂ ਕਿੱਥੇ ਖੱਜਲ ਹੋ ਗਿਆ, ਲੱਭਾ ਹੀ ਨਹੀਂ ਮੁੜ ਕੇ ਮੈਨੂੰ। ਮੇਰਾ ਤਾਂ ਦਿਲ ਕਰਦਾ ਬੈਸ ਬੋਟ ਲਵਾਂ, ਬੈਸ ਬੋਟ ਤੇ ਇਹਨਾਂ ਉਹਨਾਂ ਦਾ ਕਟਾਪਾ ਲਾਵਾਂ। ਮੇਰਾ ਤਾਂ ਦਿਲ ਕਰਦਾ ਇਹਦਾ ਸਿਰ ਦਵਾਂ ਖੋਲ੍ਹ ਮਰ ਜਾਣੇ ਦਾ, ਲੈ ਲੱਥ ਜਾਣੀ ਦਾ। ਬਾਹਲਾ ਇਹਨੇ ਗੁੱਸਾ ਚੜ੍ਹਾਇਆ ਇੰਨਾ, ਹੁਣ ਇਹਦਾ ਇੰਨਾ ਇੰਨਾ ਕਟਾਪਾ ਲਾਉਣਾ ਮਰ ਜਾਣੇ ਨੇ। ਬੜੀ ਖਿੱਝ ਚੜ੍ਹਾਈ ਪਈ ਮੈਨੂੰ ਦੀਪੂ ਨੇ। ਕਮੇਟੀਆਂ ਸਾਰੀਆਂ ਖਾ ਗਿਆ। ਮੈਂ ਤਾਂ ਏਦਾਂ ਕੁੱਟਣਾ, ਏਦਾਂ ਕੁੱਟ ਕੁੱਟ ਕੇ ਕੁੱਕੀ ਕੋਲ ਲੈ ਜਾਣਾ, ਨਾਲੇ ਕੁੱਕੀ ਨੂੰ ਪਤਾ ਲੱਗੇ ਵੀ ਲੈ ਕੇ ਆਈ ਆ ਦੀਪੂ ਵਾਲੀ ਨਾਲ। ਬੜਾ ਗੁੱਸਾ ਚੜ੍ਹਦਾ ਮੈਨੂੰ ਹੁਣ। ਪਾਗਲ ਥੋੜੀ ਆ ਮੈਂ ਹੁਣ 24 ਘੰਟੇ ਕਿੰਨਾ ਕੁ ਮੈਂ ਕੁੱਕੀ ਦੀਆਂ ਗੱਲਾਂ ਤੋਂ ਲੁਕ ਲੈਣਾ? ਕੁੱਕੀ ਅਗਲੀ ਰੋਜ਼ ਗੱਲਾਂ ਕਰਦੀ, ਰੋਜ਼ ਗੱਲਾਂ ਕਰਦੀ, ਕਿੰਨਾ ਕੁ ਮੈਂ ਲੁਕ ਲੈਣਾ? ਆਹੋ, ਗੁੱਸਾ ਚੜ੍ਹਦਾ ਬੰਦੇ ਨੂੰ।